ਸਾਰੇ ਹੀ ਸਟੂਡੈਂਟਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਟੂਡੈਂਟ, ਅੱਜ ਮੈਂ ਤੁਹਾਡੇ ਸਾਹਮਣੇ ਕੁਐਸਚਨ ਲੈ ਕੇ ਆਈ ਹਾਂ ਬਾਰ੍ਹਵੀਂ ਕਲਾਸ ਇਲੈਕਟਿਵ ਪੰਜਾਬੀ ਦਾ ਕੁਐਸਚਨ ਆ, ਪੰਜਾਬੀ ਕਿੱਸਾ ਕਾਵਿ ਧਾਰਾ, ਉਹਦਾ ਮੁੱਢ ਤੇ ਵਿਕਾਸ। ਇਸ ਕੁਐਸਚਨ ਨੂੰ ਤੁਹਾਨੂੰ ਐਕਸਪਲੇਨ ਕਰਕੇ ਸਮਝਾਉਂਗੀ, ਠੀਕ ਆ ਬੇਟਾ? ਕੋਸ਼ਿਸ਼ ਕਰੂੰਗੀ ਬੇਟਾ ਮੈਂ ਬਹੁਤ ਈਜ਼ੀ ਜਿਹੇ ਢੰਗ ਨਾਲ ਸਮਝਾ ਦੇਵਾਂ ਤੁਹਾਨੂੰ ਤੇ ਤੁਹਾਨੂੰ ਈਜ਼ੀਲੀ ਜਿਹੜਾ ਸਮਝ ਆ ਜਾਵੇ ਕੁਐਸਚਨ, ਤੇ ਤੁਸੀਂ ਪੇਪਰ 'ਚ ਛੱਡ ਕੇ ਨਹੀਂ ਆਣਾ, ਕੁਐਸਚਨ ਨੂੰ ਜ਼ਰੂਰ ਲਿਖ ਕੇ ਆਣਾ, ਠੀਕ ਆ ਬੇਟਾ? ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਜੋ ਕਰੀਏ ਸਟਾਰਟ। ਕਿੱਸਾ ਕਾਵਿ ਮੱਧਕਾਲੀ ਸਾਹਿਤ ਦੀ ਪ੍ਰਮੁੱਖ ਕਾਵਿ ਧਾਰਾ ਹੈ। ਕਿੱਸਾ ਵਾਰ ਵਾਂਗ ਪੰਜਾਬੀ ਦਾ ਮੌਲਿਕ ਕਾਵਿ ਰੂਪ ਨਹੀਂ। ਦੇਖੋ ਬੇਟਾ, ਜਿਹੜਾ ਵਾਰ ਕਾਵਿ ਆ ਉਹ ਪੰਜਾਬੀ ਦਾ ਮੌਲਿਕ, ਮੌਲਿਕ ਮਤਲਬ ਅਸਲੀ, ਠੀਕ ਆ? ਇਹ ਜਿਹੜਾ ਕਿੱਸਾ ਵਾ ਇਹ ਅਸਲੀ ਕਾਵਿ ਰੂਪ ਨਹੀਂ ਹੈਗਾ ਪੰਜਾਬੀ ਦਾ, ਬਲਕਿ ਇਹ ਮੁਸਲਮਾਨ ਸੱਭਿਆਚਾਰ ਦੇ ਨਾਲ ਹੀ ਪੰਜਾਬ ਦੇ ਵਿੱਚ ਆਇਆ ਹੈ। ਕਿੱਸਾ ਸ਼ਬਦ ਅਰਬੀ ਭਾਸ਼ਾ ਦਾ ਸ਼ਬਦ ਹੈ ਜਿਸ ਦਾ ਅਰਥ ਹੈ ਕਥਾ ਜਾਂ ਕਹਾਣੀ। ਯਾਦ ਰੱਖਣਾ ਤੁਸੀਂ, ਅਰਬੀ ਭਾਸ਼ਾ ਦੇ ਵਿੱਚ ਗਦ ਵਾਰਤਕ ਵਿੱਚ ਲਿਖੀਆਂ ਕਹਾਣੀਆਂ ਲਈ ਇਸ ਦੀ ਵਰਤੋਂ ਹੁੰਦੀ ਸੀ, ਪਰ ਪੰਜਾਬੀ ਵਿੱਚ ਜਿਹੜਾ ਕਿੱਸੇ ਆ ਉਹ ਕਵਿਤਾ ਵਿੱਚ ਲਿਖੇ ਗਏ ਆ ਤੇ ਫਾਰਸੀ ਦੇ ਮਸਨਵੀ ਕਾਵਿ ਰੂਪ ਤੋਂ ਪ੍ਰਭਾਵਿਤ ਹਨ। ਠੀਕ ਆ ਬੇਟਾ? ਅਰਬੀ ਦੇ ਵਿੱਚ ਨਾ ਜਿਹੜੇ ਕਿੱਸੇ ਹੁੰਦੇ ਸੀ ਉਹ ਵਾਰਤਕ ਰੂਪ 'ਚ ਲਿਖੇ ਜਾਂਦੇ ਸੀ, ਮਤਲਬ ਜਿਵੇਂ ਕਹਾਣੀ ਹੁੰਦੀ ਆ, ਜਿਵੇਂ ਨਾਟਕ, ਨਾਵਲ, ਠੀਕ ਆ, ਮਤਲਬ ਉਹ ਲੰਬੀਆਂ ਰਚਨਾਵਾਂ ਹੁੰਦੀਆਂ ਸੀ, ਇਹਦਾ ਕਵਿਤਾ ਨਹੀਂ ਹੁੰਦੀ ਸੀ। ਪਰ ਪੰਜਾਬੀ ਦੇ ਵਿੱਚ ਕਵਿਤਾ ਦੇ ਰੂਪ ਵਿੱਚ ਕਿੱਸੇ ਲਿਖੇ ਗਏ ਆ। ਠੀਕ ਆ ਬੇਟਾ? ਇਹ ਫਸਟ ਪੈਰਾ ਹੋ ਗਿਆ। ਤੁਸੀਂ ਫਸਟ ਪੈਰੇ 'ਚ ਦੱਸਣਾ ਵੀ ਕਿਹਨੂੰ ਕਿੱਸਾ ਜਿਹੜਾ ਕਾਵਿ ਆ ਉਹ ਕਿਹਨੂੰ ਕਹਿੰਦੇ ਆ, ਅਰਥ ਕੀ ਆ ਉਹਦਾ, ਠੀਕ ਆ? ਸੈਕਿੰਡ ਪੈਰਾ, ਪੰਜਾਬੀ ਵਿੱਚ ਕਿੱਸਾ ਉਸ ਛੰਦਬੰਦ ਲੰਬੀ ਰਚਨਾ ਨੂੰ ਕਿਹਾ ਜਾਂਦਾ ਹੈ ਜਿਸ ਵਿੱਚ ਪ੍ਰੇਮ, ਰੋਮਾਂਸ, ਵੀਰਤਾ, ਭਗਤੀ, ਸਮਾਜ ਸੁਧਾਰ ਆਦਿ ਵਿਸ਼ੇ ਛੋਹੇ ਜਾਣ। ਸੈਕਿੰਡ ਪੈਰੇ 'ਚ ਬੇਟਾ ਤੁਸੀਂ ਗੱਲ ਕਰਨੀ ਆ ਵੀ ਕਿਹੜੇ ਵਿਸ਼ੇ ਛੋਹੇ ਜਾਣ, ਠੀਕ ਆ? ਪਰ ਇਹ ਪ੍ਰੇਮ ਨਾਲ ਸੰਬੰਧਿਤ ਬਿਰਤਾਂਤਕ ਰਚਨਾ ਲਈ ਰੂੜ੍ਹ ਹੋ ਚੁੱਕਿਆ ਹੈ। ਮਤਲਬ ਕੀ ਹੈ ਬੇਟਾ ਵੀ ਜਿਹੜਾ ਪੰਜਾਬੀ ਕਿੱਸਾ ਕਾਵਿ ਆ ਨਾ, ਇਹਦੇ ਵਿੱਚ ਪ੍ਰੇਮ ਨਾਲ ਸੰਬੰਧਿਤ ਬਿਰਤਾਂਤਕ ਕਹਾਣੀਆਂ ਦਾ ਜਿਹੜਾ ਵਰਣਨ ਮਿਲਦਾ ਵਾ, ਇਸੇ ਲਈ ਰੋਮਾਂਸ ਨੂੰ ਕਿੱਸਾ ਕਾਵਿ ਵਿੱਚ ਸਭ ਤੋਂ ਵੱਧ ਸਥਾਨ ਮਿਲਿਆ ਹੈ, ਠੀਕ ਆ? ਉਸ ਤੋਂ ਬਾਅਦ ਬੇਟਾ ਤੀਜਾ ਪੈਰਾ ਜਿਹੜਾ ਤੁਸੀਂ ਇਹਦੇ ਵਿੱਚ ਦੱਸਣਾ ਵੀ ਕਿਹੜੇ ਕਿਹੜੇ ਕਵੀ ਆ ਜਿਹੜੇ ਕਿੱਸਾਕਾਰ ਆ ਜਿਹੜੇ ਮੇਨ ਹੋਏ ਆ। ਪੰਜਾਬੀ ਵਿੱਚ ਕਿੱਸਾ ਇੱਕ ਕਾਵਿ ਧਾਰਾ ਵਜੋਂ ਸਥਾਪਿਤ ਰਿਹਾ ਹੈ। ਇਸ ਕਾਵਿ ਧਾਰਾ ਦੇ ਮੁੱਢ ਬਾਰੇ ਵਿਦਵਾਨਾਂ ਵਿੱਚ ਮਤਭੇਦ ਹੈ। ਮਿਸਾਲ ਵਜੋਂ ਦਮੋਦਰ ਨੂੰ ਪੰਜਾਬੀ ਦਾ ਪਹਿਲਾ ਕਿੱਸਾਕਾਰ ਮੰਨਿਆ ਜਾਂਦਾ ਹੈ, ਪਰ ਉਸਨੇ ਇੱਕਦਮ ਹੀ ਕਿੱਸਾਕਾਰੀ ਸ਼ੁਰੂ ਨਹੀਂ ਕੀਤੀ। ਕੋਈ ਵੀ ਸਾਹਿਤ ਰੂਪ ਆ ਜਿਹੜਾ ਉਹ ਪਹਿਲਾਂ ਲੋਕ ਮਨਾਂ ਦੇ ਵਿੱਚ ਜਨਮ ਲੈਂਦਾ ਅਤੇ ਲੋਕ ਸਾਹਿਤ ਦਾ ਹਿੱਸਾ ਬਣ ਕੇ ਲੋਕ ਪ੍ਰਵਾਨਗੀ ਪ੍ਰਾਪਤ ਕਰਦਾ ਹੈ। ਪੰਜਾਬੀ ਵਿੱਚ ਵੀ ਦਮੋਦਰ ਤੋਂ ਪਹਿਲਾਂ ਸ਼ਾਹ ਹੁਸੈਨ ਤੇ ਭਾਈ ਗੁਰਦਾਸ ਨੇ ਹੀਰ ਤੇ ਰਾਂਝੇ ਦੀ ਪ੍ਰੇਮ ਕਹਾਣੀ ਵੱਲ ਸੰਕੇਤ ਕੀਤੇ ਆ, ਪਰ ਇਹਨਾਂ ਦਾ ਕੀ ਆ, ਕੋਈ ਵੀ ਜਿਹੜਾ ਲਿਖਤ ਸਬੂਤ ਆ ਉਹ ਨਹੀਂ ਮਿਲਦਾ। ਇਸ ਲਈ ਕੀ ਆ, ਜਦ ਤੱਕ ਉਹ ਸਬੂਤ ਉਪਲਬਧ ਨਹੀਂ ਹੈਗਾ, ਤਦ ਤੱਕ ਦਮੋਦਰ ਨੂੰ ਪੰਜਾਬੀ ਦਾ ਪਹਿਲਾ ਕਿੱਸਾਕਾਰ ਮੰਨਣ ਲਈ ਮਜਬੂਰ ਹਾਂ, ਠੀਕ ਆ। ਪਰ ਉਸਦੀ ਜਿਹੜੀ ਸ਼ੈਲੀ ਆ ਤੇ ਕਿੱਸੇ ਦੀ ਜਿਹੜੀ ਪਕਿਆਈ ਆ, ਉਹ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਪੂਰਵ ਮੱਧਕਾਲੀ ਯੁੱਗ ਵਿੱਚ ਕਿੱਸਾ ਕਾਵਿ ਨੇ ਨਿਸ਼ਚਿਤ ਰੂਪ ਧਾਰਨ ਕਰ ਲਿਆ ਸੀ, ਠੀਕ ਆ ਬੇਟਾ। ਇਹ ਤੁਸੀਂ ਤਿੰਨ ਪੈਰੇ ਲਿਖਣੇ ਆ। ਫਸਟ ਪੈਰੇ 'ਚ ਤੁਸੀਂ ਅਰਥ ਦੱਸਣਾ ਕਿਹਨੂੰ ਕਹਿੰਦੇ ਆ ਕਿੱਸਾ ਕਾਵਿ ਧਾਰਾ, ਠੀਕ ਆ। ਦੂਜੇ ਪੈਰੇ 'ਚ ਤੁਸੀਂ ਵਿਸ਼ਾ ਦੱਸਣਾ ਵੀ ਕਿਹੜਾ ਵਿਸ਼ਾ ਇਹਦੇ ਵਿੱਚ ਵਰਤਿਆ ਜਾਂਦਾ, ਹੋਰ ਕਿਹੜੇ ਵਿਸ਼ੇ ਵਰਤੇ ਜਾਂਦੇ ਆ। ਤੀਜੇ ਪੈਰੇ 'ਚ ਵੀ ਪਹਿਲਾ ਜਿਹੜਾ ਫੇਮਸ ਕਵੀ ਇਹਦਾ ਕਿੱਸਾਕਾਰ ਕੌਣ ਆ, ਠੀਕ ਆ, ਵੀ ਪਹਿਲਾ ਜਿਹੜਾ ਫੇਮਸ ਕਿੱਸਾਕਾਰ ਕੌਣ ਆ। ਉਸ ਤੋਂ ਬਾਅਦ ਬੇਟਾ ਤੁਸੀਂ ਇਸ ਤਰ੍ਹਾਂ ਹੈਡਿੰਗ ਦੇ ਕੇ ਸ਼ੁਰੂ ਕਰਨਾ। ਪਹਿਲਾਂ ਤੁਸੀਂ ਤਿੰਨ ਪੈਰੇ ਲਿਖ ਦੇਣੇ ਆ, ਠੀਕ ਆ। ਨਾਨਕ ਕਾਲ ਲਿਖਣਾ ਸਭ ਤੋਂ ਪਹਿਲਾਂ ਹੈਡਿੰਗ, ਪੰਦਰਾਂ ਸੌ ਤੋਂ ਲੈ ਕੇ ਸਤਾਰਾਂ ਸੌ ਤੱਕ। ਇਹਦਾ ਫਸਟ ਜਿਹੜਾ ਪਹਿਲਾ ਕਿੱਸਾਕਾਰ ਹੈਗਾ ਦਮੋਦਰ। ਦਮੋਦਰ ਪੰਜਾਬੀ ਕਿੱਸਾ ਕਾਵਿ ਦਾ ਪਹਿਲਾ ਕਿੱਸਾਕਾਰ ਹੈ। ਉਸਨੇ ਹੀਰ ਦਾ ਕਿੱਸਾ ਪਹਿਲੀ ਵਾਰ ਪੰਜਾਬੀ ਵਿੱਚ ਲਿਖਿਆ। ਉਸ ਦਾ ਲਿਖਤ ਰੂਪ ਵਿੱਚ ਪ੍ਰਾਪਤ ਹੋਣ ਵਾਲਾ ਪਹਿਲਾ ਕਿੱਸਾ ਜਿਹੜਾ ਉਹ ਹੀਰ ਹੈ, ਠੀਕ ਆ। ਉਸਨੇ ਦਵਈਏ ਛੰਦ ਦੀ ਵਰਤੋਂ ਕੀਤੀ ਹੈ। ਆਪਣੇ ਕਿੱਸੇ ਵਿੱਚ ਹੀਰ ਰਾਂਝੇ ਦੀ ਕਹਾਣੀ ਪੇਸ਼ ਕਰਨ ਦੇ ਨਾਲ ਨਾਲ ਪੰਜਾਬੀ ਸੱਭਿਆਚਾਰ ਦੀ ਵੀ ਸੁੰਦਰ ਤਸਵੀਰ ਉਸਨੇ ਪੇਸ਼ ਕੀਤੀ ਹੈ, ਠੀਕ ਹੈ। ਐਗਜ਼ਾਮਪਲ ਆ, ਜਿਵੇਂ ਉਹ ਲਿਖਦਾ ਵਾ, ਬਾਰਾਂ ਵਰਿਆਂ ਦੀ ਛੋਹਰ ਹੋਈ ਤਾਂ ਰਾਂਝੇ ਅੱਖੀਆਂ ਲਾਈਆਂ, ਠੀਕ ਆ ਬੇਟਾ। ਇਹ ਲਾਈਨ ਤੁਸੀਂ ਲਿਖ ਸਕਦੇ ਹੋ, ਵਿੱਚ ਕੋਮਿਆਂ ਦੇ ਵਿੱਚ ਪਾ ਕੇ ਤੁਸੀਂ ਉੱਥੇ ਲਿਖ ਸਕਦੇ ਹੋ। ਉਸ ਦੀ ਭਾਸ਼ਾ ਸਰਲ ਹੈ। ਉਸਨੇ ਝਾਂਗੀ ਉਪਭਾਸ਼ਾ ਵਰਤੀ ਆ। ਹੀਰ ਦਮੋਦਰ ਦੀ ਹੀਰ ਪੰਜਾਬੀ ਸਾਹਿਤ ਵਿੱਚ ਵਿਸ਼ੇਸ਼ ਸਥਾਨ ਰੱਖਦੀ ਹੈ। ਬਸ ਇੰਨਾ ਤੁਸੀਂ ਦਮੋਦਰ ਬਾਰੇ ਲਿਖਣਾ, ਯਾਦ ਰੱਖਣਾ। ਦਮੋਦਰ ਨੇ ਕਿਹੜਾ ਕਿੱਸਾ ਲਿਖਿਆ? ਹੀਰ, ਬਹੁਤ ਫੇਮਸ ਹੋਈ ਹੈ ਉਹਦੀ, ਠੀਕ ਆ ਬੇਟਾ। ਦੂਸਰਾ ਮਹੱਤਵਪੂਰਨ ਕਵੀ ਹੈਗਾ ਪੀਲੂ। ਪੀਲੂ ਤੇ ਉਸਦਾ ਕਿੱਸਾ ਮਿਰਜ਼ਾ ਸਾਹਿਬਾ, ਠੀਕ ਆ। ਉਹ ਗੁਰੂ ਨਾਨਕ ਕਾਲ ਦਾ ਉਸਨੂੰ ਮਹੱਤਵਪੂਰਨ ਕਿੱਸਾਕਾਰ ਬਣਾਉਂਦੇ ਆ। ਪੀਲੂ ਨੇ ਕਿਹੜਾ ਕਿੱਸਾ ਲਿਖਿਆ? ਮਿਰਜ਼ਾ ਸਾਹਿਬਾ। ਉਸ ਦੀ ਕਿੱਸਾ ਉਸ ਦਾ ਜਿਹੜਾ ਇਹ ਕਿੱਸਾ ਸੀ ਮਿਰਜ਼ਾ ਸਾਹਿਬਾ ਦਾ, ਉਹ ਦਮੋਦਰ ਤੋਂ ਬਿਲਕੁਲ ਨਿਵੇਕਲੀ ਕਿਸਮ ਦਾ ਸੀ। ਉਸ ਦੇ ਕਿੱਸੇ ਦਾ ਨਾਇਕ ਰਾਂਝੇ ਵਾਂਗ ਬੇਬਸ ਨਹੀਂ ਸੀ, ਉਹ ਸਗੋਂ ਉਹ ਸਵੈ ਅਭਿਮਾਨੀ ਹੈ ਕਿਉਂਕਿ ਉਹ ਬਹਾਦਰ ਹੈ। ਇਹ ਨਾਇਕ ਪੰਜਾਬੀ ਮਾਨਸਿਕਤਾ ਤੇ ਬੜਾ ਅਨੁਕੂਲ ਸੀ। ਇਸ ਕਰਕੇ ਇਹ ਕਿੱਸਾ ਲਿਖਣ ਕਾਰਨ ਪੀਲੂ ਨੂੰ ਬੜਾ ਸਤਿਕਾਰ ਮਿਲਿਆ, ਠੀਕ ਆ ਬੇਟਾ। ਪੀਲੂ ਨੇ ਇਹ ਕਿੱਸਾ ਗਦ ਰੂਪ ਕਾਵਿ ਰੂਪ ਵਿੱਚ ਲਿਖਿਆ। ਗਦ ਕਾਵਿ ਰੂਪ ਲਿਖੇ ਵਿੱਚ ਲਿਖਿਆ ਪੰਜਾਬੀ ਦਾ ਪਹਿਲਾ ਤੇ ਆਖਰੀ ਕਿੱਸਾ ਹੈ। ਇਹਦੀ ਉਦਾਹਰਨ ਦੇਖੋ ਬੇਟਾ, ਸਾਹਿਬਾ ਗਈ ਤੇਲ ਨੂੰ, ਗਈ ਪੰਸਾਰੀ ਦੀ ਹੱਟ, ਤੇਲ ਭੁਲਾਵੇਂ ਭੁੱਲ ਬਾਣੀਆਂ, ਦਿੱਤਾ ਸ਼ਹਿਦ ਉਲਟ, ਵਣਜ ਗਵਾਲੇ ਬਾਣੀਆਂ, ਬਲਦ ਗਵਾਲੇ ਜੱਟ। ਇਹ ਤੁਸੀਂ ਬੇਟਾ ਸੌਖੀ ਹੋਈ ਆ ਉਦਾਹਰਨ ਆ ਜਿਹੜੀ, ਇਹ ਜ਼ਰੂਰ ਲਾਈਨਾਂ ਵਿੱਚ ਐਡ ਕਰਕੇ ਆਉਣੀ ਆ ਤੁਸੀਂ, ਠੀਕ ਆ, ਲਿਖ ਕੇ ਆਉਣੀ ਆ।
ਉਸ ਤੋਂ ਬਾਅਦ ਬੇਟਾ ਤੀਸਰਾ ਕਵੀ ਹੈਗਾ ਹਾਫਿਜ਼ ਬਰਖੁਰਦਾਰ, ਨਾਨਕ ਕਾਲ ਦਾ। ਹਾਫਿਜ਼ ਪੰਜਾਬੀ ਕਿੱਸਾ ਕਾਵਿ ਦਾ ਅਜਿਹਾ ਕਿੱਸਾਕਾਰ ਹੈ ਜੋ ਨਾ ਕੇਵਲ ਪੀਲੂ ਵਰਗੇ ਕਿੱਸਾਕਾਰ ਦੇ ਪਾਏ ਪੂਰਨਿਆਂ ਉੱਤੇ ਚੱਲਿਆ, ਬਲਕਿ ਉਸਨੇ ਪੰਜਾਬੀ ਦੇ ਕਿੱਸਾ ਕਾਵਿ ਨੂੰ ਮੌਲਿਕ ਛੋਹ ਦੇ ਕੇ ਕੁਝ ਪਹਿਲ ਕਦਮੀਆਂ ਵੀ ਕੀਤੀਆਂ। ਠੀਕ ਆ। ਉਸਨੇ ਮਿਰਜ਼ਾ ਸਾਹਿਬਾ ਦਾ ਕਿੱਸਾ ਲਿਖਿਆ, ਸੱਸੀ ਪੁੰਨੂ, ਯੂਸਫ ਜਲੈਖਾਂ ਦਾ ਕਿੱਸਾ ਪਹਿਲੀ ਵਾਰ ਪੰਜਾਬੀ ਵਿੱਚ ਲਿਖਿਆ। ਯਾਦ ਰੱਖਣਾ। ਦੇਖੋ, ਗੁਰੂ ਨਾਨਕ ਕਾਲ ਦੇ ਤੁਸੀਂ ਚਾਰ ਕਿੱਸਾਕਾਰ ਯਾਦ ਰੱਖਣੇ ਆ। ਪਹਿਲਾ ਦਮੋਦਰ, ਦਮੋਦਰ ਨੇ ਕੀ ਲਿਖਿਆ? ਹੀਰ। ਦੂਜਾ ਪੀਲੂ, ਪੀਲੂ ਨੇ ਕੀ ਲਿਖਿਆ? ਮਿਰਜ਼ਾ ਸਾਹਿਬਾ। ਤੀਜਾ ਹਾਫਿਜ਼ ਬਰਖੁਰਦਾਰ, ਹਾਫਿਜ਼ ਬਰਖੁਰਦਾਰ ਨੇ ਵੀ ਮਿਰਜ਼ਾ ਸਾਹਿਬਾ ਲਿਖਿਆ ਤੇ ਉਹਦੇ ਨਾਲ ਨਾਲ ਸੱਸੀ ਪੁੰਨੂ ਤੇ ਯੂਸਫ ਜਲੈਖਾਂ ਦਾ ਕਿੱਸਾ ਪਹਿਲੀ ਵਾਰ ਪੰਜਾਬੀ 'ਚ ਲਿਖਿਆ। ਠੀਕ ਆ ਬੇਟਾ। ਚੌਥਾ ਹੈਗਾ ਅਹਿਮਦ ਗੁੱਜਰ। ਹੁਣ ਅਹਿਮਦ ਗੁੱਜਰ ਨੇ ਵੀ ਹੀਰ ਦਾ ਕਿੱਸਾ ਲਿਖਿਆ। ਠੀਕ ਆ। ਉਹਨੇ ਯਾਦ ਰੱਖਣਾ ਤੁਸੀਂ, ਦਮੋਦਰ ਨੇ ਵੀ ਹੀਰ ਲਿਖਿਆ ਤੇ ਅਹਿਮਦ ਗੁੱਜਰ ਨੇ ਵੀ। ਅਹਿਮਦ ਗੁੱਜਰ ਨੇ ਹੀਰ ਦੇ ਕਿੱਸੇ ਨੂੰ ਇਸਲਾਮੀ ਰੰਗਣ ਨਾਲ ਜੋੜਿਆ। ਉਸਨੇ ਇਸ ਕਿੱਸੇ ਦੇ ਵਿੱਚ ਬੈਂਤ ਛੰਦ ਦੀ ਵਰਤੋਂ ਕੀਤੀ ਤੇ ਹੀਰ ਕਾਵਿ ਵਿੱਚ ਦੁਖਾਂਤ ਸਿਰਜਣ ਦੀ ਪਹਿਲ ਕੀਤੀ। ਠੀਕ ਆ ਬੇਟਾ। ਇਹ ਹੋ ਗਿਆ ਗੁਰੂ ਨਾਨਕ ਕਾਲ ਦੇ ਚਾਰ ਕਵੀ, ਯਾਦ ਰੱਖਣਾ, ਦਮੋਦਰ, ਪੀਲੂ, ਹਾਫਿਜ਼ ਬਰਖੁਰਦਾਰ, ਅਹਿਮਦ ਗੁੱਜਰ। ਉਸ ਤੋਂ ਬਾਅਦ ਬੇਟਾ ਅਗਲਾ ਕਾਲ ਹੈਗਾ ਉੱਤਰ ਨਾਨਕ ਕਾਲ। ਠੀਕ ਆ, ਯਾਦ ਰੱਖਣਾ ਸਭ ਨੇ। ਇਸ ਕਾਲ ਦੇ ਵਿੱਚ ਵੀ ਜਿਹੜਾ ਕਿੱਸਾ ਕਾਵਿ ਬਹੁਤ ਰਚਿਆ ਗਿਆ। ਇਸ ਕਾਲ ਦੇ ਵਿੱਚ ਹੀਰ ਸਾਹਿਤ, ਸੱਸੀ ਅਤੇ ਯੂਸਫ ਜਲੈਖਾਂ ਸਾਹਿਤ ਵਧੇਰੇ ਰਚਿਆ ਗਿਆ। ਇਸ ਕਾਲ ਦੇ ਪ੍ਰਮੁੱਖ ਕਿੱਸਾਕਾਰ ਮੁਕਬਲ, ਵਾਰਿਸ, ਬਹਿਬਲ, ਸਦੀਕ ਲਾਲੀ। ਚਾਰ ਆਏ ਵੀ ਯਾਦ ਰੱਖਣੇ ਆ, ਮੁਕਬਲ, ਵਾਰਿਸ, ਬਹਿਬਲ ਤੇ ਸਦੀਕ ਲਾਲੀ। ਪਹਿਲਾ ਹੈਗਾ ਮੁਕਬਲ। ਹੀਰ ਸਾਹਿਤ ਦਾ ਇੱਕ ਹੋਰ ਮਹੱਤਵਪੂਰਨ ਕਵੀ ਆ ਜਿਹੜਾ ਉਹ ਹੈਗਾ ਮੁਕਬਲ। ਉਸ ਨੂੰ ਵਿਰਸੇ ਵਿੱਚ ਦਮੋਦਰ ਤੇ ਅਹਿਮਦ ਦੇ ਕਿੱਸੇ ਮਿਲੇ ਹਨ, ਪਰ ਉਸਨੇ ਆਪਣੀ ਕਾਵਿ ਪ੍ਰਤਿਭਾ ਨਾਲ ਹੀਰ ਸਾਹਿਤ ਨੂੰ ਹੋਰ ਵਿਲੱਖਣ ਤੇ ਮੌਲਿਕ ਯੋਗਦਾਨ ਦਿੱਤਾ। ਮੁਕਬਲ ਨੇ ਆਪਣਾ ਕਿੱਸਾ ਬੈਂਤ ਛੰਦ ਵਿੱਚ ਲਿਖਿਆ। ਠੀਕ ਆ ਬੇਟਾ, ਛੰਦਾਂ ਦੀਆਂ ਮੈਂ ਅਲੱਗ ਵੀਡੀਓ ਬਣਾਈ ਹੋਈ ਆ, ਤੁਸੀਂ ਉਹ ਸੁਣ ਸਕਦੇ ਹੋ, ਤੁਹਾਨੂੰ ਸਭ ਪਤਾ ਲੱਗ ਜਾਣਾ ਬੈਂਤ ਛੰਦ ਕਿਹਨੂੰ ਕਹਿੰਦੇ ਆ। ਠੀਕ ਆ। ਉਸ ਤੋਂ ਬਾਅਦ ਅਗਲਾ ਕਿੱਸਾਕਾਰ ਹੈਗਾ ਬੇਟਾ ਵਾਰਿਸ ਸ਼ਾਹ। ਵਾਰਿਸ ਸ਼ਾਹ ਮੱਧਕਾਲੀ ਸਾਹਿਤ ਦਾ ਪ੍ਰਮੁੱਖ ਕਿੱਸਾਕਾਰ ਹੈ। ਉਸ ਦੇ ਕਿੱਸੇ ਹੀਰ ਨਾਲ ਅਠਾਰ੍ਹਵੀਂ ਸਦੀ ਵਿੱਚ ਕਿੱਸਾ ਕਾਵਿ ਆਪਣੇ ਸਿਖਰ ਤੇ ਪਹੁੰਚਦਾ ਹੈ। ਵਾਰਿਸ ਦਾ ਕਿੱਸਾ ਹੀਰ ਗੌਰਵਮਈ ਰਚਨਾ ਹੈ। ਉਸ ਦੇ ਕਿੱਸੇ ਵਿੱਚ ਸਮਕਾਲੀ ਜੀਵਨ ਦੀ ਤਸਵੀਰ ਪੇਸ਼ ਹੋਈ ਹੈ। ਉਸ ਨੇ ਕਿੱਸਾ ਬੈਂਤ ਛੰਦ ਵਿੱਚ ਰਚਿਆ। ਯਾਦ ਰੱਖਣਾ, ਮੁਕਬਲ ਨੇ ਵੀ ਬੈਂਤ 'ਚ ਲਿਖਿਆ ਤੇ ਵਾਰਿਸ ਸ਼ਾਹ ਨੇ ਵੀ ਬੈਂਤ 'ਚ ਲਿਖਿਆ। ਵਾਰਿਸ ਸ਼ਾਹ ਦੀਆਂ ਫੇਮਸ ਲਾਈਨਾਂ: ਹੀਰ ਆਖਦੀ ਜੋਗੀਆ ਝੂਠ ਬੋਲੇ, ਕੌਣ ਰੁੱਠੜੇ ਯਾਰ ਮਨਾਵਦਾ ਈ, ਐਸਾ ਕੋਈ ਨਾ ਮਿਲਿਆ ਮੈਂ ਭਾਲ ਥੱਕੀ, ਜਿਹੜਾ ਗਿਆਂ ਨੂੰ ਮੋੜ ਲਿਆਉਂਦਾ ਈ। ਇਹ ਲਾਈਨਾਂ ਬੇਟਾ ਚਾਰ ਤੁਸੀਂ ਲਿਖ ਕੇ ਆਣੀਆਂ ਔਰ ਸੈਂਟਰ 'ਚ ਲਿਖਣੀਆਂ, ਕੌਮੇ ਪਾ ਕੇ ਲਿਖਣੀਆਂ।
ਇਸ ਤੋਂ ਇਲਾਵਾ ਬੇਟਾ, ਇਸ ਕਾਲ ਵਿੱਚ ਹਾਮਿਦ ਨੇ ਹੀਰ ਆੜਤ, ਬਹਿਬਲ ਨੇ ਸੱਸੀ ਤੇ ਸਦੀਕ ਲਾਲੀ ਯੂਸਫ ਜ਼ੁਲੈਖਾ ਨਾਲ ਇਸ ਕਾਲ ਨੂੰ ਮਾਲਾ ਮਾਲ ਕਰਦੇ ਹਨ। ਇਹ ਹੋ ਗਿਆ ਬੇਟਾ ਤੁਹਾਡਾ ਉੱਤਰ ਨਾਨਕ ਕਾਲ। ਉਸ ਤੋਂ ਬਾਅਦ ਬੇਟਾ ਅਗਲਾ ਕਾਲ ਹੈਗਾ ਅਠਾਰਾਂ ਸੌ ਤੋਂ ਅਠਾਰਾਂ ਸੌ ਪੰਜਾਹ ਈਸਵੀ ਤੱਕ ਰਣਜੀਤ ਸਿੰਘ ਕਾਲ। ਹੁਣ ਇਹਦੇ ਵਿੱਚ ਕਿਹੜੇ-ਕਿਹੜੇ ਕਿੱਸੇ ਰਚੇ ਗਏ, ਉਹਦਾ ਵਰਣਨ ਕਰਨਾ। ਇਹ ਕਾਲ ਆ ਜਿਹੜਾ, ਇਹਦੇ ਵਿੱਚ ਵੀ ਜਿਹੜਾ ਪੰਜਾਬੀ ਕਿੱਸਾ ਰਚਿਆ ਗਿਆ। ਇਸ ਕਾਲ ਦੇ ਪ੍ਰਮੁੱਖ ਕਿੱਸਾਕਾਰ ਹਾਸ਼ਮ, ਅਹਿਮਦ ਯਾਰ, ਇਮਾਮ ਬਖਸ਼ ਤੇ ਕਾਦਰ ਯਾਰ ਹਨ। ਇਹ ਸਭ ਤੋਂ ਪਹਿਲਾਂ ਹੈਗਾ ਹਾਸ਼ਮ। ਹਾਸ਼ਮ ਨੇ ਬੇਟਾ ਸੂਫੀ ਰੰਗਣ ਵਾਲੇ ਕਿੱਸੇ ਲਿਖੇ। ਉਸ ਦੀ ਜਿਹੜੀ ਸੱਸੀ ਆ, ਉਹ ਬਹੁਤ ਫੇਮਸ ਆ, ਠੀਕ ਆ। ਉਸਨੇ ਸੱਸੀ, ਸ਼ੀਰੀਂ ਫਰਿਆਦ, ਸੋਹਣੀ ਮਹੀਂਵਾਲ, ਹੀਰ ਰਾਂਝੇ ਦੀ ਬਿਰਤੀ ਵਾਲੇ ਕਿੱਸੇ ਲਿਖੇ। ਸੱਸੀ ਪੁੰਨੂ ਉਸ ਦਾ ਸਭ ਤੋਂ ਪ੍ਰਸਿੱਧ ਕਿੱਸਾ ਹੈ। ਇਸ ਦੀ ਸ਼ੈਲੀ ਦਰਦ ਭਰੀ ਹੈ। ਇੱਕ ਸੌ ਛੱਬੀ ਬੰਦਾਂ ਤੇ ਦਵਈਆ ਵਿੱਚ ਲਿਖੀ ਹੋਈ ਪੰਜਾਬੀ ਦੀ ਸ਼ਾਹਕਾਰ ਰਚਨਾ ਹੈ। ਯਾਦ ਰੱਖਣਾ, ਹਾਸ਼ਮ, ਸੱਸੀ, ਠੀਕ ਆ ਬੇਟਾ। ਉਸ ਤੋਂ ਬਾਅਦ ਅਗਲਾ ਕਿੱਸਾਕਾਰ ਹੈਗਾ ਅਹਿਮਦ ਯਾਰ। ਅਹਿਮਦ ਯਾਰ ਨੇ ਸਭ ਤੋਂ ਜ਼ਿਆਦਾ ਕਿੱਸੇ ਲਿਖੇ, ਜਿਨ੍ਹਾਂ ਦੀ ਗਿਣਤੀ ਲਗਭਗ ਚਾਲੀ ਹੈ। ਉਸ ਦਾ ਸਭ ਤੋਂ ਪ੍ਰਸਿੱਧ ਕਿੱਸਾ ਅਹਿਸਨਲ ਕਸਸ ਹੈ। ਉਸ ਦੇ ਕਿੱਸਿਆਂ ਵਿੱਚ ਸੂਫੀ ਰੰਗ, ਮੌਲਿਕਤਾ, ਅਲੰਕਾਰ ਸਭ ਮੌਜੂਦ ਹਨ, ਠੀਕ ਆ ਬੇਟਾ। ਇਸ ਤੋਂ ਇਲਾਵਾ ਇਸ ਕਾਲ ਵਿੱਚ ਇਮਾਮ ਬਖਸ਼ ਨੇ ਸ਼ਾਹ ਬਹਿਰਾਮ, ਚੰਦਰਬਦਨ ਨੇ ਨਵੇਂ ਕਿੱਸੇ ਲਿਖੇ। ਇਸੇ ਕਾਲ ਵਿੱਚ ਹੀ ਕਾਦਰ ਯਾਰ ਦਾ ਪੂਰਨ ਭਗਤ ਕਿੱਸਾ ਬਹੁਤ ਪ੍ਰਸਿੱਧ ਹੋਇਆ। ਯਾਦ ਰੱਖਣਾ, ਰਣਜੀਤ ਸਿੰਘ ਕਾਲ ਵਿੱਚ ਹੀ ਕਾਦਰ ਯਾਰ ਦਾ ਪੂਰਨ ਭਗਤ ਕਿੱਸਾ ਜਿਹੜਾ ਬਹੁਤ ਪ੍ਰਸਿੱਧ ਹੋਇਆ ਸੀ। ਉਸ ਤੋਂ ਬਾਅਦ ਬੇਟਾ ਅਗਲਾ ਹੈਗਾ ਪਰਿਵਰਤਨ ਕਾਲ, ਅਠਾਰਾਂ ਸੌ ਉਣਾਹਠ ਈਸਵੀ ਤੋਂ ਲੈ ਕੇ ਉੱਨੀ ਸੌ ਈਸਵੀ ਤੱਕ, ਠੀਕ ਆ। ਇਹਦੇ ਵਿੱਚ ਬੇਟਾ ਤੁਸੀਂ ਰੀਡਿੰਗ ਲੈ ਲੈਣੀ ਹੈ, ਤੁਹਾਨੂੰ ਯਾਦ ਰਹਿੰਦਾ ਤਾਂ ਕੋਈ ਦੋ ਇੱਕ ਦੋ ਲਾਈਨਾਂ ਲਿਖਿਆ ਆਇਓ, ਹੈਡਿੰਗ ਜ਼ਰੂਰ ਬਣਾ ਦਿਓ ਪਰਿਵਰਤਨ ਕਾਲ। ਇਸ ਕਾਲ ਵਿੱਚ ਬਹੁਤ ਸਾਰੇ ਕਿੱਸੇ ਰਚੇ ਗਏ। ਸਹੀ ਅਰਥਾਂ ਵਿੱਚ ਇਹ ਕਿੱਸਾ ਕਾਵਿ ਦਾ ਅਧੋਗਤੀ ਦਾ ਸਮਾਂ ਸੀ। ਕਿੱਸਾ ਕਾਵਿ ਆਪਣੀਆਂ ਸਾਰੀਆਂ ਸੰਭਾਵਨਾਵਾਂ ਹੰਢਾ ਚੁੱਕਾ ਸੀ। ਹੀਰ, ਸੱਸੀ, ਮਿਰਜ਼ਾ ਸਾਹਿਬਾ ਸ਼ਾਹਕਾਰ ਰਚਨਾ ਲਿਖੀਆਂ ਜਾ ਚੁੱਕੀਆਂ ਸਨ। ਬਸ ਸੋਹਣੀ ਅਧੂਰੀ ਸੀ, ਜਿਸ ਨੂੰ ਫਜ਼ਲ ਸ਼ਾਹ ਨੇ ਪੂਰਾ ਕਰ ਦਿੱਤਾ, ਠੀਕ ਆ। ਇਸ ਕਾਲ ਵਿੱਚ ਕਿਸ਼ਨ ਸਿੰਘ ਆਰਫ ਨੇ ਹੀਰ ਨੂੰ ਕਲੀਆਂ ਵਿੱਚ ਲਿਖ ਕੇ ਨਵਾਂ ਰੰਗ ਲੈ ਆਂਦਾ। ਇਸ ਕਾਲ ਦੇ ਕਿੱਸਾਕਾਰ ਬੂਟਾ ਮੁਹੰਮਦ ਗੁਜਰਾਤੀ, ਗੁਲਾਮ ਰਸੂਲ, ਭਗਵਾਨ ਸਿੰਘ ਆਦਿ ਨੇ ਕਾਫੀ ਪ੍ਰਸਿੱਧੀ ਹਾਸਲ ਕੀਤੀ, ਠੀਕ ਆ ਬੇਟਾ। ਉਸ ਤੋਂ ਬਾਅਦ ਆ ਜਾਓ ਆਧੁਨਿਕ ਕਾਲ। ਕਈ ਕਿੱਸਾਕਾਰ ਇਸ ਯੁੱਗ ਵਿੱਚ ਵੀ ਕਿੱਸੇ ਰਚਦੇ ਰਹੇ, ਪਰ ਭਾਈ ਵੀਰ ਸਿੰਘ ਦੀ ਨਿੱਕੀ ਕਵਿਤਾ ਦੇ ਯੁੱਗ ਵਿੱਚ ਇਸ ਦਾ ਅਸਫਲ ਹੋਣਾ ਨਿਸ਼ਚਿਤ ਸੀ।
ਇਹਨਾਂ ਕਵੀਆਂ ਵਿੱਚ ਧਨੀ ਰਾਮ ਚਾਤ੍ਰਿਕ ਨਲ ਦਮਯੰਤੀ ਦਾ ਕਿੱਸਾ ਰਚਿਆ। ਵਿਧਾਤਾ ਸਿੰਘ ਤੀਰ ਨੇ ਰੂਪ ਰਾਣੀ ਸ਼ਕੁੰਤਲਾ ਦਾ ਕਿੱਸਾ ਲਿਖਿਆ। ਸੂਬਾ ਸਿੰਘ ਹਾਸ ਰਸੀ ਸੂਬਾ ਸਿੰਘ ਨੇ ਹਾਸ ਰਸੀ ਹੀਰ ਰਚੀ। ਵਰਤਮਾਨ ਯੁੱਗ ਵਿੱਚ ਕਿੱਸੇ ਲਿਖਣ ਦਾ ਰਿਵਾਜ ਲਗਭਗ ਖਤਮ ਹੋ ਚੁੱਕਾ ਹੈ ਤੇ ਨਵੇਂ ਤੇ ਨਵੇਂ ਨਵੀਂ ਨਵੇਂ ਕਵੀ ਨਿੱਕੀ ਕਵਿਤਾ ਰਚਣ ਵੱਲ ਵਧੇਰੇ ਰੁਚਿਤ ਹਨ। ਠੀਕ ਆ ਬੇਟਾ, ਹੁਣ ਆਧੁਨਿਕ ਕਾਲ ਵਿੱਚ ਕਿੱਸੇ ਨਹੀਂ ਲਿਖੇ ਜਾਂਦੇ, ਹੁਣ ਤਾਂ ਛੋਟੀ ਕਵਿਤਾ ਲਿਖਣ ਦਾ ਰਿਵਾਜ ਆ ਗਿਆ, ਖੁੱਲੀ ਕਵਿਤਾ ਲਿਖਦੇ ਆ ਜਿਹੜੇ ਹੁਣ ਵਾਲੇ ਕਵੀ ਆ। ਉਸ ਤੋਂ ਬਾਅਦ ਬੇਟਾ ਤੁਸੀਂ ਲਾਸਟ ਪੈਰਾ ਲਿਖਣਾ, ਠੀਕ ਆ। ਉਪਰੋਕਤ ਚਰਚਾ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਪੰਜਾਬੀ ਕਿੱਸਾ ਕਾਵਿ ਧਾਰਾ ਦਾ ਜਨਮ ਗੁਰੂ ਕਾਲ ਵਿੱਚ ਦਮੋਦਰ ਦੀ ਹੀਰ ਰਾਂਝਾ ਰਚਨਾ ਨਾਲ ਹੋਇਆ ਤੇ ਪਿਛਲੇ ਮੁਗਲ ਕਾਲ ਵਿੱਚ ਵਾਰਸ ਦੀ ਰਚਨਾ ਨਾਲ ਇਹ ਕਾਵਿ ਧਾਰਾ ਆਪਣੇ ਸਿਖਰ ਤੇ ਪੁੱਜੀ। ਸਿੱਖ ਰਾਜ ਵਿੱਚ ਇਹ ਨਿਰੰਤਰ ਜਾਰੀ ਰਹੀ। ਸੰਕ੍ਰਾਂਤੀ ਕਾਲ ਵਿੱਚ ਇਸ ਦਾ ਪਤਨ ਸ਼ੁਰੂ ਹੋ ਗਿਆ ਤੇ ਆਧੁਨਿਕ ਕਾਲ ਵਿੱਚ ਇਹ ਲਗਭਗ ਖਤਮ ਹੋ ਗਈ। ਠੀਕ ਆ ਬੇਟਾ, ਇੱਦਾਂ ਸਾਰੇ ਕਾਲਾਂ ਦੀ ਡਿਟੇਲ ਦੇ ਦਿਓ। ਇਸ ਪੂਰੇ ਸਮੇਂ ਦੌਰਾਨ ਹੀਰ ਸਾਹਿਤ ਵਿੱਚ ਵਾਰਿਸ ਸ਼ਾਹ, ਸੱਸੀ ਸਾਹਿਤ ਵਿੱਚ ਹਾਸ਼ਮ, ਮਿਰਜ਼ਾ ਰਚਣ ਵਿੱਚ ਪੀਲੂ, ਸੋਹਲੀ ਸੋਹਣੀ ਰਚਣ ਵਿੱਚ ਫਜ਼ਲ ਸ਼ਾਹ ਕਾਮਯਾਬ ਹੋਏ। ਠੀਕ ਆ, ਇਹਨਾਂ ਤੋਂ ਬਿਨਾਂ ਕਾਦਰ ਯਾਰ ਦਾ ਪੂਰਨ ਭਗਤ, ਇਮਾਮ ਬਖਸ਼ ਦਾ ਸ਼ਾਹ ਬਹਿਰਾਮ, ਮੁਹੰਮਦ ਬਖਸ਼ ਦਾ ਸੈਫੁਲ ਮਲੂਕ, ਗੁਲਾਮ ਰਸੂਲ ਦਾ ਯੂਸਫ ਜਲੇਖਾਂ ਕਿੱਸੇ ਹੀ ਹਰਮਨ ਪਿਆਰੇ ਹੋ ਸਕੇ। ਠੀਕ ਆ ਬੇਟਾ, ਐਂਡਿੰਗ ਨੂੰ ਧਿਆਨ ਨਾਲ ਸੁਣ ਲਿਓ, ਕਿਹੜੇ ਕਿਹੜੇ ਕਾਲ ਵਿੱਚ ਕਿਹੜੇ ਕਿਹੜੇ ਕਵੀ ਹੋਏ ਉਹ ਤੁਸੀਂ ਆਪਣੇ ਕੋਲੋਂ ਬਣਾ ਕੇ ਲਿਖ ਸਕਦੇ ਹੋ। ਠੀਕ ਆ, ਇਹ ਸੀਗਾ ਤੁਹਾਡਾ ਕਿੱਸਾ ਕਾਵਿ ਧਾਰਾ ਦਾ ਕੁਐਸਚਨ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਊਗਾ। ਇਸੇ ਤਰ੍ਹਾਂ ਕਾਲ ਬਣਾ ਕੇ ਬੇਟਾ ਸਭ ਤੋਂ ਪਹਿਲਾਂ ਗੁਰੂ ਨਾਨਕ ਕਾਲ ਦੇ ਚਾਰ ਕਵੀ ਲਿਖ ਦਿਓ, ਫਿਰ ਉੱਤਰ ਨਾਨਕ ਕਾਲ ਦੇ ਚਾਰ ਕਵੀ ਲਿਖ ਦਿਓ, ਠੀਕ ਹੈ। ਉਸ ਤੋਂ ਬਾਅਦ ਰਣਜੀਤ ਸਿੰਘ ਕਾਲ ਦੇ ਕਵੀ ਲਿਖ ਦਿਓ, ਉਸ ਤੋਂ ਬਾਅਦ ਪਰਿਵਰਤਨ ਕਾਲ, ਫਿਰ ਆਧੁਨਿਕ ਕਾਲ। ਇਸੇ ਤਰ੍ਹਾਂ ਬੇਟਾ ਹੈਡਿੰਗ ਬਣਾ ਕੇ ਲਿਖ ਦੋਗੇ ਤਾਂ ਬਹੁਤ ਵਧੀਆ, ਤੁਹਾਨੂੰ ਬਹੁਤ ਵਧੀਆ ਮਾਰਕਸ ਮਿਲ ਜਾਣਗੇ। ਬਾਕੀ ਜਿੰਨਾ ਤੁਹਾਨੂੰ ਯਾਦ ਰਹਿੰਦਾ ਬੇਟਾ ਉਨਾ ਲਿਖ ਕੇ ਆਓ। ਇੱਕ ਕੁਝ ਬੱਚੇ ਕਮੈਂਟ ਕਰ ਰਹੇ ਸੀ ਬੇਟਾ ਜੀਵਨੀ ਸਵੈ ਜੀਵਨੀ, ਉਹਨੂੰ ਵੀ ਐਕਸਪਲੇਨ ਕਰ ਦਿਓ। ਦੇਖੋ ਬੇਟਾ ਹੁਣ ਟਾਈਮ ਘੱਟ ਆ, ਇੱਕ ਮੈਂ ਤੁਹਾਨੂੰ ਕਹਿਣਾ ਚਾਹੂੰਗੀ ਵੀ ਜਿਹੜੇ ਸਾਹਿਤ ਬੋਧ ਦੇ ਤੁਹਾਡੇ ਸਾਹਿਤ ਰੂਪ ਆ ਨਾ, ਜਿਵੇਂ ਨਾਵਲ, ਨਾਟਕ, ਨਿੱਕੀ ਕਹਾਣੀ, ਕਵਿਤਾ, ਇਹ ਬੇਟਾ ਤੁਸੀਂ ਪਹਿਲੇ ਪੰਜ ਕੁਐਸਚਨ ਕਰ ਲਓ ਜਾਂ ਲਾਸਟ ਵਾਲੇ ਪੰਜ ਕੁਐਸਚਨ ਕਰ ਕੇ ਜਾਓ, ਤੁਹਾਨੂੰ ਇੱਕ ਕੁਐਸਚਨ ਪੇਪਰ ਦੇ ਵਿੱਚ ਜ਼ਰੂਰ ਮਿਲੂਗਾ। ਠੀਕ ਆ ਬੇਟਾ, ਪਹਿਲੇ ਪੰਜ ਕਰ ਲਓ ਜਾਂ ਲਾਸਟ ਵਾਲੇ ਪੰਜ ਕਰਕੇ ਜਾਓ, ਤੁਹਾਨੂੰ ਇੱਕ ਕੁਐਸਚਨ ਜ਼ਰੂਰ ਆਂਦਾ ਹੋਊਗਾ ਪੇਪਰ ਦੇ ਵਿੱਚ। ਓਕੇ ਬੇਟਾ, ਮਿਲਦੇ ਆ ਨੈਕਸਟ ਲੈਕਚਰ ਦੇ ਨਾਲ। ਧੰਨਵਾਦ।